ਕਿ ਜਦੋਂ ਪਾਰਟੀਸ਼ਨ ਦੀਆਂ ਗੱਲਾਂ ਹੋ ਰਹੀਆਂ ਸਨ ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਇਹ ਨਹੀਂ ਕਿ ਸਿੱਖਾਂ ਨੇ ਆਪਣੀ ਗੱਲ ਅੰਗਰੇਜ਼ਾਂ ਦੇ ਸਾਹਮਣੇ ਰੱਖੀ ਨਹੀਂ। ਇਹ ਗਲਤ ਹੈ, ਜੋ ਵੀ ਕਹਿੰਦਾ ਹੈ ਉਹ ਗਲਤ ਕਹਿ ਰਿਹਾ। ਇਹ ਉਸ ਵੇਲੇ ਹਿੰਦੁਸਤਾਨ ਦੇ ਵਿੱਚ ਜਿਹੜਾ ਵਾਇਸਰਾਏ ਸੀ, ਉਹ ਲਾਰਡ ਵੇਵਲ ਸੀ। ਲਾਰਡ ਵੇਵਲ ਬੜਾ ਤਗੜਾ ਜਰਨੈਲ ਰਿਹਾ ਔਰ ਉਹ ਰੋਜ਼ ਆਪਣਾ ਜੋ ਕੁਝ ਹੋਇਆ, ਵਾਕਿਆ ਹੋਈ ਹੈ, ਉਹ ਲਿਖਦਾ ਸੀ। ਲਾਰਡ ਵੇਵਲ ਦੀ ਜਰਨਲ ਦੇ ਨਾਂ ਦੀ ਇੱਕ ਕਿਤਾਬ ਹੈ ਇੰਨੀ ਮੋਟੀ ਅੰਗਰੇਜ਼ੀ ਦੇ ਵਿੱਚ, ਉਹਦੇ ਵਿੱਚ ਉਹ ਲਿਖਦਾ ਹੈ ਕਿ ਕ੍ਰਿਪਸ ਮਿਸ਼ਨ, ਤੁਸੀਂ ਨਾਂ ਸੁਣਿਆ ਹੋਣਾ, ਕ੍ਰਿਪਸ ਮਿਸ਼ਨ ਨੇ ਅੰਗਰੇਜ਼ਾਂ ਨੇ ਇੱਕ ਮਿਸ਼ਨ ਭੇਜਿਆ ਸੀ, ਉਹਦਾ ਜਿਹੜਾ ਚੇਅਰਮੈਨ ਸੀ ਉਹਦਾ ਨਾਂ ਕ੍ਰਿਪਸ ਸੀ। ਉਹਨਾਂ ਨੇ ਮੀਟਿੰਗਾਂ ਰੱਖੀਆਂ ਤੇ ਇੱਕ ਮੀਟਿੰਗ ਸਿਮਲੇ ਸੀ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਸੱਦੇ ਸੀ ਲੋਕ ਕਿ ਆਪਣੇ ਖਿਆਲ ਵਿਚਾਰ ਦੱਸਣ ਕਿ ਵੀ ਕਿਵੇਂ ਹੋਵੇ, ਹਿੰਦੂ ਹਿੰਦੁਸਤਾਨ ਨੂੰ ਆਜ਼ਾਦ ਕਿਵੇਂ ਕੀਤਾ ਜਾਵੇ, ਕਿਉਂਕਿ ਮੁਸਲਮਾਨ ਦੇ ਜਿਹੜੇ ਮੁਸਲਿਮ ਲੀਗ ਸੀ ਜਿਨ੍ਹਾਂ ਦੀ ਉਹ ਬਜ਼ਿੱਦ ਸੀ ਕਿ ਨਹੀਂ, ਅਸੀਂ ਤਾਂ ਆਪਣਾ ਇੱਕ ਹਿੱਸਾ ਲੈਣਾ ਹੀ ਹੈ। ਉਦੋਂ ਅਕਾਲੀ ਦਲ ਜਿਹੜਾ ਉਸ ਵੇਲੇ ਸੀ, ਉਹਨਾਂ ਦੀ ਮੀਟਿੰਗ ਹੋਈ ਔਰ ਉਹ ਮੀਟਿੰਗ ਦੇ ਬਾਅਦ ਗਿਆਨੀ ਕਰਤਾਰ ਸਿੰਘ ਹੁਣਾਂ ਨੂੰ ਕ੍ਰਿਪਸ ਮਿਸ਼ਨ ਦੇ ਜਾਣ ਦਾ ਮੌਕਾ ਮਿਲਿਆ। ਉਹਨਾਂ ਨੇ ਟਾਈਮ ਲਿਆ ਹੋਇਆ ਸੀ। ਉਹ ਕ੍ਰਿਪਸ ਮਿਸ਼ਨ ਕੋਲੇ ਗਏ, ਉੱਥੇ ਉਹਨਾਂ ਨੇ ਗੱਲ ਰੱਖੀ ਕਿ ਭਾਈ, ਸਾਨੂੰ ਤਾਂ ਤੁਸੀਂ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਤੁਸੀਂ ਖੋਹ ਕੇ ਤੁਸੀਂ ਪੰਜਾਬ ਦੇ ਉੱਤੇ ਰਾਜ ਕੀਤਾ ਹੈ, ਸਾਨੂੰ ਤਾਂ ਸਾਡਾ ਰਾਜ ਵਾਪਸ ਦਿਓ। ਉਹ ਕਹਿ ਕੇ ਆ ਗਏ ਤੇ ਲਾਰਡ ਵੇਵਲ ਆਪਣੀ ਜਰਨਲ ਵਿੱਚ ਲਿਖਦਾ ਹੈ ਕਿ ਜੀ ਮੈਂ ਤਾਂ ਸੁਣਿਆ ਸੀ ਕਿ ਗਿਆਨੀ ਕਰਤਾਰ ਸਿੰਘ ਬਹੁਤ ਹੀ ਸਿਆਣਾ ਸਿੱਖ ਸਰਦਾਰ ਹੈ, ਲੇਕਿਨ ਉਹ ਅੱਜ ਜਿਹੜੀ ਗੱਲ ਕਰ ਗਿਆ ਇਹ ਆਪਣਾ ਵਿਲੱਖਣ ਖਾਲਿਸਤਾਨ ਵਾਸਤੇ, ਉਹਨੂੰ ਇਹ ਨਹੀਂ ਪਤਾ ਕਿ ਕੇਵਲ ਪੰਜਾਬ ਦੇ ਦੋ ਤਹਿਸੀਲਾਂ ਦੇ ਵਿੱਚ ਹੀ ਸਿੱਖਾਂ ਦੀ ਮੈਜੋਰਟੀ ਹੈ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਵੀ ਸਿੱਖਾਂ ਦੀ ਮੈਜੋਰਟੀ ਤਾਂ ਹੈ ਨਹੀਂ ਸੀ, ਉਹ ਵੀ ਤਲਵਾਰ ਦੇ ਨੋਕ ਦੇ ਸਿਰ ਦੇ ਉੱਤੇ ਰਾਜ ਕਰਕੇ ਗਏ, ਭਾਵੇਂ ਉਹ ਉਹ ਉਹਨਾਂ ਦੀ ਨਾਲ ਦੀਆਂ ਜਿਹੜੀ ਜਥੇਬੰਦੀਆਂ ਸਨ ਤੇ ਭਾਵੇਂ ਉਹ ਦੁਸ਼ਮਣ ਸੀ, ਉਹ ਤਲਵਾਰ ਦੇ ਜ਼ੋਰ ਨਾਲ ਉਹ ਰਾਜ ਸੀ। ਲੇਕਿਨ ਸਮਝਣ ਵਾਲੀ ਗੱਲ ਇਹ ਹੈ ਕਿ ਅਕਾਲੀ ਦਲ ਦਾ ਜਿਹੜਾ ਮੰਗ ਸੀ, ਉਹ ਧੁਤਕਾਰ ਦਿੱਤੀ ਉਦੋਂ ਕਮੇਟੀ ਨੇ। ਔਰ ਜਿਹੜਾ ਉਹ ਸਮੇਂ ਸੀ, ਉਹ ਸਮੇਂ ਸੀ ਜਦੋਂ ਦੂਜੀ ਲੜਾਈ ਜਿਹੜੀ ਹੈ, ਜਿਹੜੀ ਵਿਸ਼ਵ ਲੜਾਈ ਸੀ, ਵਰਲਡ ਵਾਰ ਟੂ, ਉਹ ਖਤਮ ਹੋ ਰਹੀ ਸੀ, ਖਤਮ ਹੋ ਗਈ ਸੀ ਚੁਤਾਲੀ ਦੇ ਵਿੱਚ। ਪੰਤਾਲੀ ਦੇ ਵਿੱਚ ਜਾਪਾਨ ਵਾਲੀ ਖਤਮ ਹੋ ਗਈ, ਚੁਤਾਲੀ ਦੇ ਵਿੱਚ ਖਤਮ ਹੋ ਗਈ ਯੂਰਪ ਵਾਲੀ। ਔਰ ਉਹ ਲੜਾਈ ਖਤਮ ਹੋਣ ਦੇ ਬਾਅਦ, ਉਸ ਤੋਂ ਪਹਿਲਾਂ ਜਿਹੜਾ ਸਾਰੀ ਦੁਨੀਆ ਦਾ ਮੁੱਖ ਦੇਸ਼ ਸੀ, ਉਹ ਇੰਗਲੈਂਡ ਸੀ। ਉਹਨਾਂ ਦੀਆਂ ਕਾਲੋਨੀਆਂ ਬੜੀਆਂ ਸਨ, ਉਹਨਾਂ ਕੋਲੇ ਫੌਜ ਬੜੀ ਸੀ, ਉਹਨਾਂ ਕੋਲ ਸਮੁੰਦਰੀ ਜਹਾਜ਼ ਬੜੇ ਸਨ, ਉਹਨਾਂ ਦੀ ਆਪਣੀਆਂ ਕਾਲੋਨੀਆਂ ਦੇ ਨਾਲ ਆਵਾਜਾਈ ਬੜੀ ਸੀ, ਟ੍ਰੇਡ ਬੜੀ ਸੀ, ਖਰੀਦੋ ਫਰੋਖਤ ਸੀ, ਪੈਸੇ ਸਨ। ਲੇਕਿਨ ਦੂਜੀ ਲੜਾਈ ਦੇ ਬਾਅਦ ਵੇਲੇ ਵੇਲੇ ਇਹ ਗੱਲ ਪੱਕੀ ਹੋ ਗਈ ਕਿ ਇੰਗਲੈਂਡ ਦੁਨੀਆ ਦਾ ਸਭ ਤੋਂ ਤਗੜਾ ਮੁਲਕ ਨਹੀਂ ਹੈ, ਸਭ ਤੋਂ ਤਗੜਾ ਮੁਲਕ ਅਮਰੀਕਾ ਬਣ ਗਿਆ। ਔਰ ਅਮਰੀਕਾ ਜੋ ਵੀ ਗੱਲ ਕਰਦਾ ਸੀ, ਉਹ ਜਮਹੂਰੀਅਤ ਦੀ ਗੱਲ ਕਰਦਾ ਸੀ, ਡੈਮੋਕ੍ਰੇਸੀ ਦੀ ਗੱਲ ਕਰਦਾ ਸੀ, ਬਹੁਮਤ ਦੀ ਗੱਲ ਕਰਦਾ ਸੀ। ਉਹ ਉਹ ਇਕੱਲੇ ਕਿਸੇ ਬੰਦੇ ਦੀ ਰਾਜ ਦੀ ਗੱਲ ਨਹੀਂ ਸੀ ਕਰਦਾ।